ਬਠਿੰਡਾ ਪੁਲਿਸ ਵੱਲੋਂ ਇੱਕ ਨਸ਼ਾ ਮਾਫੀਆ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਇੱਕ ਨਾਈਜੀਰੀਆਈ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸ਼ਖਸ ਨੂੰ 100 ਗ੍ਰਾਮ ਆਈਸ ਡਰੱਗ ਦੇ ਨਾਲ ਕਾਬੂ ਕੀਤਾ ਗਿਆ ਹੈ। ਪੁਲਿਸ ਦੇ ਅਨੁਸਾਰ ਇਹ ਸ਼ਖਸ ਨਾਈਜੀਰੀਆ ਦਾ ਰਹਿਣ ਵਾਲਾ ਹੈ ਤੇ ਦਿੱਲੀ ਦੇ ਚੰਦਰ ਵਿਹਾਰ ਦੇ ਵਿੱਚ ਇੱਕ ਸ਼ਿਵ ਵਿਹਾਰ ਖੇਤਰ 'ਚ ਰਹਿ ਰਿਹਾ ਸੀ। ਪੁਲਿਸ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਨਸ਼ਾ ਤਸਕਰੀ ਦੇ ਮਾਮਲਿਆਂ ਦੇ ਵਿੱਚ ਇਹ ਸ਼ਖਸ ਫਸ ਚੁੱਕਾ ਹੈ।
ਕੱਲ੍ਹ ਦਾ ਕੀ ਮੁੱਦਾ ਕੀ ਹੈ?
ਦੇਖੋ, ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹ 'ਚ ਡੀਜੀਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰ ਦੇ ਸਖਤ ਹੁਕਮ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਜਿਹੜੇ ਨਸ਼ਾ ਵੇਚਦੇ ਨੇ ਜਾਂ ਨਸ਼ਾ ਵੇਚਣ 'ਚ ਮਦਦ ਕਰਦੇ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ। ਉਹਦੇ 'ਚ ਕਾਮਯਾਬੀ ਹਾਸਲ ਕਰਦੇ ਹੋਏ ਕੱਲ੍ਹ ਖਰੜ ਪੁਲਿਸ ਨੇ, ਡੀਐਸਪੀ ਖਰੜ, ਐਸਐਚਓ ਸਿਟੀ ਖਰੜ ਨੇ ਇੱਕ ਬੜੀ ਸਫਲਤਾ ਹਾਸਲ ਕੀਤੀ। ਇਹਨਾਂ ਨੇ ਇੱਕ ਮੁਕੱਦਮਾ ਨੰਬਰ 384 25/10 ਨੂੰ ਦਰਜ ਕੀਤਾ ਸੀਗਾ 22 ਐਨਡੀਪੀਐਸ ਐਕਟ ਦਾ, ਜਿਹਦੇ 'ਚ ਇੱਕ ਸੀਮਾ ਲੇਡੀ ਜੋ ਕਿ ਰਹਿੰਦੀ ਹੈ ਬਲਟਾਣੇ, ਉਹਨੂੰ ਐਲਆਈਸੀ ਕਲੋਨੀ ਤੋਂ ਫੜਿਆ ਗਿਆ 55 ਗ੍ਰਾਮ ਆਈਸ ਦੇ ਨਾਲ। ਆਈਸ ਇੱਕ ਬੜਾ ਸੋਫਿਸਟੀਕੇਟਿਡ ਡਰੱਗ ਹੈ, ਜਿਹੜਾ ਅੱਜ ਕੱਲ੍ਹ ਬੜਾ ਮਤਲਬ ਚੱਲ ਰਿਹਾ ਲੋਕਾਂ 'ਚ, ਬੜਾ ਟ੍ਰੈਂਡਿੰਗ ਹੈ ਅਤੇ ਬੜਾ ਸੋਫਿਸਟੀਕੇਟਿਡ ਡਰੱਗ ਹੈ। ਇਹ 55 ਗ੍ਰਾਮ ਉਹਦੇ ਕੋਲੋਂ ਰਿਕਵਰੀ ਕਰਕੇ ਬਾਅਦ 'ਚ ਉਹਦਾ ਰਿਮਾਂਡ ਕਰਕੇ ਉਹਦੇ ਟੈਕਨੀਕਲ ਐਨਾਲਿਸਿਸ ਕਰਦੇ ਹੋਏ, ਹਿਊਮਨ ਇੰਟਰ ਡਿਵੈਲਪ ਕਰਦੇ ਹੋਏ ਡੀਐਸਪੀ ਖਰੜ ਨੇ ਲੀਡ ਕੀਤਾ ਅਤੇ ਐਸਐਚਓ ਸਿਟੀ ਖਰੜ ਨੇ ਇਸ ਆਪਰੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਜਿਹੜਾ ਮੇਨ ਦਿੱਲੀ ਦਾ ਸਪਲਾਇਰ ਸੀਗਾ ਇਹਦਾ, ਜਿਹਦਾ ਨਾਂ ਹੈਗਾ ਕਿੰਗਸਲੇ ਚਿਨੋ, ਚੰਦਰ ਵਿਹਾਰ ਦਿੱਲੀ ਤੋਂ, ਨਿਊ ਦਿੱਲੀ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਵੀ ਅੱਗੇ 100 ਗ੍ਰਾਮ ਆਈਸ ਦੀ ਬਰਾਮਦਗੀ ਕੀਤੀ ਗਈ। ਉਹਦੀ ਬਰਾਮਦਗੀ ਦੌਰਾਨ ਇਹ ਪਤਾ ਲੱਗਿਆ ਵੀ ਇਹਨਾਂ ਦੀ ਜਿਹੜੀ ਪਹਿਲੀ ਪੁੱਛਗਿੱਛ, ਮੁੱਢਲੀ ਪੁੱਛਗਿੱਛ 'ਚ ਇਹ ਪਤਾ ਲੱਗਿਆ ਹੈ ਵੀ ਹਾਂ ਵੀ ਜਿਹੜੀ ਲੇਡੀ ਹੈ ਸੀਮਾ, ਇਹ ਇੱਥੇ ਪਿਛੋਕੜ ਤੇ ਇਹਦਾ ਫਿਰੋਜ਼ਪੁਰ ਦਾ, ਉੱਧਰ ਦੀ ਰਹਿਣ ਵਾਲੀ ਹੈ। ਇਹਦੇ ਤੇ ਤਿੰਨ ਮੁਕੱਦਮੇ, ਮੁਕੱਦਮਾ ਨੰਬਰ 85 2022 ਦਾ, ਮੁਕੱਦਮਾ ਨੰਬਰ 110 2022, ਮੁਕੱਦਮਾ ਨੰਬਰ 166 2023, ਸਾਰੇ ਸਾਰੇ ਐਨਡੀਪੀਐਸ ਐਕਟ ਦੇ, ਉਹ ਵੀ ਨਸ਼ੀਲੇ ਪਦਾਰਥਾਂ ਦੇ ਦਰਜ ਹੈ ਵੀ ਇਹ ਹੈਬਿਚੁਅਲ ਹੈਗੇ। ਇਹਦਾ ਹਸਬੈਂਡ ਵੀ ਪਹਿਲੋਂ ਜੇਲ੍ਹ 'ਚ ਹੀ ਹੈ ਨਸ਼ੇ ਦੇ ਕੇਸਾਂ 'ਚ। ਅਤੇ ਜਿਹੜਾ ਦੂਸਰਾ ਦੋਸ਼ੀ, ਜਿਹੜਾ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਫੜਿਆ ਗਿਆ ਦਿੱਲੀ ਤੋਂ, ਜਿਹੜਾ ਇੰਟਰਸਟੇਟ ਗੈਂਗ ਸੀਗਾ, ਉਹਦੇ ਵਿੱਚ ਵੀ, ਉਹਦੇ 'ਤੇ ਵੀ 280/241 ਮੁਕੱਦਮਾ ਐਨਸੀਬੀ ਦਾ ਐਨਡੀਪੀਐਸ ਐਕਟ ਦਾ ਦਰਜ ਹੈ। ਇਹਦੇ 'ਚ ਜਿਹੜੇ ਵੀ ਸਾਡੇ ਕੋਲ ਅੱਗੇ ਹੋਰ ਫਰਦਰ ਲਿੰਕਸ ਆਏ ਸੀਗੇ, ਉਹਦੇ 'ਤੇ ਵੀ ਕਾਰਵਾਈ ਕਰਦੇ ਹੋਏ ਜਿਹੜੇ ਅੱਗੇ ਇਹਨਾਂ ਦੇ ਯੂਜ਼ ਇਹਨਾਂ ਤੋਂ ਜਿਹੜੇ ਸਪਲਾਈ, ਜਿਨ੍ਹਾਂ ਨੇ ਸਪਲਾਈ ਕਰ ਰਹੇ ਸੀਗੇ, ਜਿਹੜੇ ਇਹਨਾਂ ਦੇ ਨਾਲ ਲਿੰਕ ਸੀਗੇ, ਉਹਨਾਂ ਦੇ ਵਿੱਚ ਜਿਨ੍ਹਾਂ 'ਤੇ ਕਾਰਵਾਈ ਦੀ ਲੋੜ ਸੀ ਉਹਨਾਂ 'ਤੇ ਕਾਰਵਾਈ ਕੀਤੀ ਗਈ ਹੈ, ਜਿਨ੍ਹਾਂ ਨੂੰ ਦਾਖਲ ਕਰਾਉਣ ਦੀ ਲੋੜ ਸੀ ਉਹਨਾਂ ਨੂੰ ਦਾਖਲ ਵੀ ਕਰਾਇਆ ਗਿਆ। Thank you.
ਤੇ ਸਰ, ਇਹ ਜਿਹੜੇ ਦੋਵੇਂ ਵਿਅਕਤੀ ਫੜੇ ਨੇ, ਇਹ ਦੋਵੇਂ ਸਪਲਾਇਰ ਸੀ ਪੰਜਾਬ ਦੇ ਵਿੱਚ ਕਿ ਇਕੱਲੀ ਕੁੜੀ ਸਪਲਾਈ ਦੇਣਾ?
ਲੇਡੀ ਸਪਲਾਈ ਪੰਜਾਬ 'ਚ ਕਰ ਰਹੀ ਸੀਗੀ, ਜਿਹੜਾ ਕਿੰਗਸਲੇ ਹੈ, ਜਿਹੜਾ ਕਿ ਨੀਗਰੋ ਹੈ, ਬਾਹਰ ਮਤਲਬ ਫੋਰਨ ਨਹੀਂ, ਫੋਰਨਰ ਹੈ ਜੀ।
ਇੰਡੀਅਨ ਨਹੀਂ, ਬਾਹਰਲਾ ਹੈ।
ਇਹ ਦਿੱਲੀ ਬੈਠਾ ਹੈ ਅਤੇ ਦਿੱਲੀ ਤੋਂ ਇਹਨੇ ਜਿਹੜਾ ਸੀਗਾ ਅੱਗੇ ਫਰਦਰ ਸਾਰੀਆਂ ਸਟੇਟਸ ਨੂੰ ਸਪਲਾਈ ਕਰ ਰਿਹਾ ਸੀਗਾ। ਹੁਣ ਇਹਦਾ ਵੀ ਜਿਹੜਾ ਅਸੀਂ ਟੈਕਨੀਕਲ ਐਨਾਲਿਸਿਸ ਕਰਕੇ ਫਰਦਰ ਅਸੀਂ ਦੇਖਾਂਗੇ ਵੀ ਹਾਂ ਵੀ ਹੋਰ ਜਿੱਥੇ ਜਿੱਥੇ ਸਟੇਟਸ ਨੂੰ ਹੋਊਗਾ ਉਹਨਾਂ ਨੂੰ ਲਿਖਾਂਗੇ।
ਸਰ, ਜਿਹੜੇ ਲਿਆਉਂਦੇ ਕਿੱਥੋਂ ਸੀਗੇ ਜੀ?
ਮੈਂਬਰ ਹੋਰ ਅੱਗੇ ਦੱਸਿਆ ਕਿ ਬਹੁਤ ਨਸ਼ਾ ਜਿਹੜਾ ਹੈਗਾ, ਤੇ ਇਹ ਨੂੰ ਲੈ ਕੇ ਕਿੱਥੋਂ ਆਉਂਦੇ ਆ?
ਦੇਖੋ ਜੀ, ਸਾਡੇ ਕੋਲ ਜਿਹੜੀ ਹਾਲੇ ਫਰਦਰ ਜਿਹੜੀ ਬੈਕਵਰਡ ਲਿੰਕੇਜ ਦੇ ਵਿੱਚ ਤਾਂ ਹਾਲੇ ਤੱਕ ਦਿੱਲੀ ਦਾ ਤੁਹਾਨੂੰ ਦੱਸਿਆ ਕਿੰਗਸਲੇ ਹੈਗਾ। ਹੁਣ ਉਹਦੀ ਫਰਦਰ ਪੁੱਛਗਿੱਛ ਦੇ ਵਿੱਚ ਅਸੀਂ ਉਹਦਾ ਰਿਮਾਂਡ ਲਿਆ, ਜੋ ਵੀ ਆਊਗਾ ਤੁਹਾਨੂੰ ਦੱਸਾਂਗੇ।
ਸਰ, ਜਿਹੜੇ ਪਕੜੇ ਗਏ ਨੇ ਉਹਨਾਂ ਦੇ ਕਿੰਨੇ ਹੋਰ ਬੰਦੇ ਕਿਆ ਹੈਗੇ ਨੇ ਇਸ ਮਾਮਲੇ ਵਿੱਚ?
ਦੇਖੋ, ਸਾਡੇ ਕੋਲ ਤਿੰਨ ਦੇ ਕਰੀਬ ਜਿਹੜੇ ਅੱਗੇ ਇਹਨਾਂ ਦੇ ਦੋ ਤਾਂ ਅਸੀਂ ਫੜ ਲਏ ਜਿਹੜੇ ਸਪਲਾਇਰ ਸੀਗੇ ਮੇਨ, ਜਿਹੜੇ ਅੱਗੇ ਜਿਨ੍ਹਾਂ ਦੇ ਜਿਹੜੇ ਨਸ਼ਾ ਕਰ ਰਹੇ ਸੀ, ਜਿਹੜੇ ਐਡਿਕਟ ਸੀਗੇ, ਉਹਨਾਂ ਦੇ ਵੱਲ ਜਿਹੜਾ ਅਸੀਂ ਇੱਕ ਉਹਨਾਂ ਨੂੰ ਮੌਕਾ ਦਿੰਦੇ ਹੋਏ ਉਹਨਾਂ ਨੂੰ ਇਲਾਜ ਕਰਾਉਣ ਲਈ ਅੱਗੇ ਭੇਜਿਆ ਹੋਇਆ। ਨੈਟਵਰਕ ਸਾਰਾ ਜਿੰਨਾ ਵੀ ਹੈਗਾ, ਜਿਹੜੇ ਸਪਲਾਇਰ ਹੋਣਗੇ ਉਹਨਾਂ ਦੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਐਡਿਕਟ ਸੀਗੇ ਉਹਨਾਂ ਨੂੰ ਦਾਖਲ ਕਰਾਇਆ ਜਾ ਰਿਹਾ।
ਕਿੰਨੇ ਚਿਰ ਤੋਂ ਕਰ ਰਹੇ ਸੀ ਸਾਰਾ ਕੁਝ, ਮਤਲਬ ਕਿੰਨੇ ਟਾਈਮ ਤੋਂ ਕਰ ਰਹੇ ਆ?
ਦੇਖੋ ਜੀ, ਇਹਨਾਂ ਦਾ ਜਿਹੜਾ ਹੈਗਾ ਰਿਕਾਰਡ ਤਾਂ ਹਾਲੇ ਤੱਕ 5 ਸਾਲ ਦਾ ਰਿਕਾਰਡ ਬੋਲ ਹੀ ਰਿਹਾ ਜੀ। ਹਾਂਜੀ, ਜਿਹੜੇ 2022 ਤੋਂ ਪਰਚੇ ਚੱਲ ਰਹੇ ਇਹਨਾਂ ਦੇ 21 ਤੋਂ।
Sir, any tentative price about this?
ਦੇਖੋ, ਇਹਦਾ ਪ੍ਰਾਈਸ ਜਿਹੜਾ ਹੈਗਾ ਸਾਨੂੰ ਗਵਰਨਮੈਂਟ ਵੱਲੋਂ ਜਿਹੜਾ ਹੈਗਾ ਸਾਨੂੰ ਅਸੀਂ ਨਹੀਂ, ਅਸੀਂ ਇਹਦਾ ਪ੍ਰੈਡਿਕਟ ਨਹੀਂ ਕਰ ਸਕਦੇ, but it's a costly and very sophisticated drug.
Sir, ਇਹ ਜਿਹੜੀ ਸਟੂਡੈਂਟ ਹੱਬ।